ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEONS। ਤੇ ਜੀ ਇਹਦੇ ਵਿੱਚ ਜਿਹੜਾ ਤੁਸੀਂ ਬੜੇ ਫੇਮਸ ਲੁਧਿਆਣੇ ਦੇ ਵਿੱਚ ਸ਼ੋਰੂਮ ਹੈਗਾ ਵਾ ਸਾਡੇ ਹਣੀ ਵੀਰ ਜੀ ਹੁਣਾਂ ਦਾ, ਹਣੀ ਸੇਠੀ ਦੇ ਨਾਮ ਤੋਂ ਉਹਨਾਂ ਦਾ YouTube channel ਵੀ ਆ, Facebook page ਵੀ ਆ, ਠੀਕ ਆ। ਤੇ ਇਹ ਭਾਜੀ ਕੋਈ ਝੂਠ ਵਾਲੀ ਗੱਲ ਤਾਂ ਨਹੀਂ ਨਾ, ਸੱਚੀ ਰੀਅਲ ਆ ਉਹਨਾਂ ਦੀ ਦੁਕਾਨ ਆ?
ਨਾ ਜੀ ਨਾ, ਉਹਨਾਂ ਦੀ ਉਹਨਾਂ ਦੀ ਉਹਨਾਂ ਦੀ
ਸਾਨੂੰ ਯਕੀਨ ਨਹੀਂ ਜੋ ਆ ਰਿਹਾ।
ਉਹਨਾਂ ਦੀ ਦੁਕਾਨ ਬਿਲਕੁਲ ਭਾਜੀ
ਕੋਈ ਸਾਨੂੰ ਕੋਈ ਪ੍ਰੂਫ ਦਿਓ ਇਹਦੇ ਵਿੱਚ ਹਣੀ ਭਾਜੀ ਵੀ ਛੱਤ ਦੁਕਾਨ ਦੇ ਉੱਤੇ ਆਏ ਹੋਣ।
ਪ੍ਰੋਪਰ ਜੀ। ਆ ਦੇਖੋ, ਤੁਹਾਨੂੰ ਦਿਖਾਉਣਾ, ਵੀਡੀਓ ਕਾਲ ਚੱਲਦੀ ਮੇਰੀ।
ਹਾਂਜੀ, ਪ੍ਰੋਪਰ ਵਿਖਾਓ ਜੀ, ਕਿਉਂਕਿ ਅਸੀਂ ਵੀ ਗਾਂਹ ਜਵਾਬ ਦੇਣਾ ਵਾ ਜੀ।
ਆ ਲਓ ਜੀ, ਆ
ਸਾਨੂੰ ਕੋਈ ਪੁੱਛ ਲੇ ਵੀ ਇੱਥੇ ਹਣੀ ਭਾਜੀ ਆਏ ਸੀ, ਆਪ ਉਹ ਕਰਕੇ ਗਏ ਆ। ਲਓ ਜੀ,
ਬਾਈ ਆਪਣਾ ਆਪਣਾ ਅੰਮ੍ਰਿਤਸਰ ਵਾਲਾ ਸਟੋਰ ਆ ਬਾਈ ਤਰਨਵੀਰ, ਤੇ ਇਹ ਆਪਣੀ ਲੋਕੇਸ਼ਨ ਹੈਗੀ ਆ, ਜਲਦੀ ਹੀ ਇਹਦੀ
ਬਿਲਕੁਲ ਜੀ, ਆ ਹਣੀ ਭਾਜੀ ਹੁਣੀ ਲਾਈਵ ਹੋਏ ਹੋਏ ਆ, ਜੁੜੇ ਹੋਏ ਨਾਲ।
ਪ੍ਰੋਫੈਸ਼ਨਲ ਕਰਕੇ ਮੈਂ ਥੋੜੀ ਜਿਹੀ ਵੇਟ ਕਰਵਾਈ ਆ। ਸੋ ਦੇਖੋ ਹੌਲੀ ਹੌਲੀ ਬਾਈ ਦੀ ਕਿਰਪਾ ਨਾਲ ਬੜੀ ਸੈਟਿੰਗ।
ਸਹੀ ਗੱਲ ਆ, ਉਹ ਕਈ ਫੇਕ ਵੀ ਚੱਲਦੀਆਂ ਨਾ,
ਬਿਲਕੁਲ ਚੱਲਦੀ ਹੈ ਭਾਜੀ,
ਪਰ ਇਹ ਰੀਅਲ ਆ। ਇਹ ਤੋਂ ਪਤਾ ਲੱਗ ਗਿਆ ਹਣੀ ਭਾਜੀ ਹੁਣੀ ਨਾਲ ਜੁੜੇ ਆ ਤੁਹਾਡੇ।
ਸਾਰਾ ਪ੍ਰੋਪਰ ਬੋਰਡ ਬੋਰਡ ਲੱਗਾ ਬਾਹਰ ਬਾਹਰ।
ਬੜੀ ਵਧੀਆ ਗੱਲ ਆ ਜੀ ਵੀ ਜਿਹੜੇ ਹੁਣ ਅੰਮ੍ਰਿਤਸਰ ਦੇ ਵਾਸੀ ਆ ਉਹਨਾਂ ਨੂੰ ਲੁਧਿਆਣੇ ਤੋਂ ਨਹੀਂ ਜਾਣਾ ਪਏਗਾ, ਇੱਥੇ ਹੀ ਮਿਲ ਜਾਏਗਾ ਸਾਰਾ ਕੁਛ।
ਨਾ ਜੀ ਨਾ, ਇੱਥੇ ਸਭ ਕੁਝ, ਸਾਰਾ ਕੁਝ।
ਲਓ ਜੀ, ਆਹ ਸਾਰੀ ਵੈਰਾਈਟੀ ਹੈਗੀ ਆ, ਆ ਵੇਖ ਲਓ। ਜਿਹੜੀ ਵੈਰਾਈਟੀ ਤੁਸੀਂ ਆਨਲਾਈਨ ਹਣੀ ਭਾਜੀ ਹੁਣਾਂ ਕੋਲ ਮੰਗਵਾਉਂਦੇ ਹੋ ਲੁਧਿਆਣੇ, ਤੇ ਉਹ ਤੁਸੀਂ ਇੱਥੇ ਵੀ ਬੁੱਕ ਕਰਾ ਸਕਦੇ ਜੋ ਭਾਈ ਹੁਣਾਂ ਦੇ ਕੋਲ, ਠੀਕ ਆ। ਤੇ ਭਾਈ ਹੁਣਾਂ ਦਾ ਨੰਬਰ ਵੀ ਲਵਾਂਗੇ ਆਪਾਂ, ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਲਾ ਦਾਂਗੇ, ਉੱਤੇ ਥੰਬਨੇਲ ਤੇ ਵੀ ਨੰਬਰ ਲਾ ਦਾਂਗੇ, ਠੀਕ ਆ। ਆ ਸ਼ੂਜ਼ ਜਿਹੜੇ ਨਵੇਂ ਮਾਡਲ, ਜੋ ਵੀ ਮਾਡਲ ਆਉਂਦੇ ਆ, ਆ ਵੇਖ ਲਓ ਜੀ ਸਾਰੇ। ਸਾਰੀ ਭਾਜੀ ਹੁਣਾਂ ਦੇ ਜਿਹੜੀ ਇਹ ਦੁਕਾਨ ਤੋਂ ਉੱਥੋਂ ਮਾਡਲ ਮਿਲਦੇ। ਵੇਖੋ ਕਿੱਡਾ ਪਿਆਰਾ ਮਾਡਲ ਹੈਗਾ ਆੜਾ, ਆ ਵੇਖੋ ਕਿੱਡਾ ਸੋਹਣਾ ਜਚੇਗਾ ਪਾਇਆ। ਇਹ ਕੀ ਪ੍ਰਾਈਸ ਆ ਭਾਜੀ ਇਹਦਾ?
ਭਾਜੀ, ਇਹ ਅਠਾਰਾਂ ਹਜ਼ਾਰ ਦਾ ਫਰੈਸ਼ ਲੱਗਾ ਹੋਇਆ ਜੀ, ਤੇ ਇਹ ਆਪਾਂ ਸਿਰਫ ਤੁਹਾਨੂੰ ਉਨੱਤੀ ਸੌ ਪੰਜਾਹ ਦਾ ਦੇ ਦੇਣਾ।
ਅੱਛਾ, ਅਠਾਰਾਂ ਹਜ਼ਾਰ ਦਾ ਫਰੈਸ਼ ਲੱਗਾ ਆ, ਸਿਰਫ ਉਨੱਤੀ ਸੌ ਪੰਜਾਹ ਦੇ ਵਿੱਚ ਆਹ ਪੀਸ।
ਐਰੋ ਬਸ ਤੁਸੀਂ ਸਟੋਰ 'ਤੇ ਚੈੱਕ ਕਰ ਸਕਦੇ ਹੋ, ਔਨ ਸਟੋਰ ਆਰਟੀਕਲ ਹੈਗਾ ਕੋਈ ਬੁਰੇ।
ਲੋ ਜੀ, ਉੱਦਾਂ ਫਰੈਸ਼ ਜਿਹੜਾ ਲੱਗਾ ਹੋਇਆ ਇਹ ਅਠਾਰਾਂ ਹਜ਼ਾਰ ਕੁਛ ਦਾ ਵਾ, ਤੇ ਇਹ ਸਿਰਫ ਤੁਹਾਨੂੰ ਹਣੀ ਭਾਜੀ ਨਾਲ ਨੇ ਉਨੱਤੀ ਸੌ ਕੁਛ ਪੈਸਿਆਂ ਦਾ ਦੇ ਦੇਣਾ, ਯਾਨੀ ਕਿ ਤਿੰਨ ਹਜ਼ਾਰ ਦੇ ਏੜ ਗੇੜ ਦੇ ਦੇਣਾ ਵਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਇੱਕ ਆਹ ਵਿਖਾਇਓ, ਆਹ ਵਾਲਾ ਸਾਹਮਣੇ ਫਰੈਸ਼।
ਆਹ ਦੇਖੋ ਜੀ,
ਲਓ ਜੀ, ਆਹ ਮਾਡਲ ਵੇਖੋ ਜੀ ਪਾਇਆ,
ਇਹ ਆਪਾਂ ਸਿਰਫ ਸਿਰਫ ਤੁਹਾਨੂੰ ਸਾਢੇ ਤੇਰਾਂ ਸੌ ਦੇ ਦੇਣਾ।
ਸਾਢੇ ਤੇਰਾਂ ਸੌ ਦਾ ਸਿਰਫ ਆਹ ਮਾਡਲ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤਾਂ ਜੀ। ਲੋ ਜੀ, ਅੰਮ੍ਰਿਤਸਰ ਦੇ ਵਿੱਚ ਜੇ ਕਿਸੇ ਨੇ ਬੂਟ ਲੈਣੇ ਆ ਨਾ, ਤੇ ਨਵੀਂ ਨਵੀਂ ਕੁਆਲਿਟੀ, ਫਰੈਸ਼ ਕੁਆਲਿਟੀ, ਜਿੱਦਾਂ ਤੁਸੀਂ ਜਾਂਦੇ ਜੋ ਨਾਈਕੀ ਦੇ ਇਹ ਉਹ ਪਾਉਂਦੇ ਜੋ, ਕੋਈ ਨਵਾਂ ਨਵਾਂ ਪੀਸ ਆਇਆ ਹੋਵੇ ਉਹ ਸਾਨੂੰ ਚੈੱਕ ਕਰਾਓ ਜੀ ਯਾਰ।
ਆਹ ਆਹ ਦੇਖੋ ਜੀ, ਕਿੰਨੇ ਸੋਹਣੇ ਸੋਹਣੇ।
ਲਓ ਜੀ, ਕਿਆ ਬਾਤ ਆ। ਲਓ ਜੀ, ਬ੍ਰਾਈਟਨੈਸ ਵੇਖੋ ਜੀ, ਸ਼ੂਜ਼ ਪਾਇਆ ਵੇਖੋ ਜੀ ਕਿੱਡਾ ਸੋਹਣਾ ਲੱਗੇਗਾ। ਹੈਂ, ਸਿਰਫ ਕਿੰਨਾ ਰੇਟ ਇਹਦਾ?
ਸਿਰਫ ਸੋਲਾਂ ਸੌ ਪੰਜਾਹ, ਸੋਲਾਂ ਸੌ ਪੰਜਾਹ।
ਸੋਲਾਂ ਸੌ ਪੰਜਾਹ।
ਇਹੋ ਹੀ ਚਾਰ ਚਾਰ ਹਜ਼ਾਰ ਦਾ ਲੋਕ ਵੇਚਦੇ ਪਏ ਆ।
ਤੇ ਤੁਸੀਂ ਸਿਰਫ ਸੋਲਾਂ ਸੌ ਪੰਜਾਹ ਦੇ ਵਿੱਚ।
ਸੋਲਾਂ ਸੌ,
ਇਹ ਇਹਦਾ ਕੀ ਰੇਟ ਆ?
ਇਹ ਵੀ ਸੋਲਾਂ ਸੌ ਪੰਜਾਹ ਰੁਪਏ ਦਾ ਸਕੈਚਰ।
ਇਹ ਵੀ ਸੋਲਾਂ ਸੌ ਪੰਜਾਹ। ਲਓ ਜੀ, ਸਕੈਚਰ ਦੇ ਵਿੱਚ ਜਿਹੜੇ ਲੋਕੀ ਵੇਚਣ ਡਏ ਆ ਸ਼ੂਜ਼ ਆਪਣਾ ਮਾਰਕੀਟ ਦੇ ਵਿੱਚ, ਕੀ ਪ੍ਰਾਈਸ ਨਾਲ ਵੇਚਣ ਡਏ ਆ?
ਸੋਲਾਂ ਸੌ, ਤਿੰਨ ਤਿੰਨ ਹਜ਼ਾਰ ਦਾ ਸ਼ੂ ਵੇਚਦੇ ਜੀ,
ਤਿੰਨ ਹਜ਼ਾਰ ਚਾਰ ਹਜ਼ਾਰ ਦਾ ਵੇਚਣ ਡਏ ਆ, ਤੇ ਤੁਸੀਂ ਸਿਰਫ ਜਮਾ ਸੋਲਾਂ ਸੌ ਪੰਜਾਹ ਦੇ ਵਿੱਚ
ਸੋਲਾਂ ਸੌ ਪੰਜਾਹ। ਔਰ ਆਪਣੀਆਂ ਪ੍ਰੋਪਰ ਵੀਡੀਓ ਪਈਆਂ ਹੁੰਦੀਆਂ, ਰੇਟ ਵਿਦ ਰੇਟ ਪਾਉਂਦੇ ਆ ਆਪਾਂ, ਵਿਦ ਰੇਟ।
ਵਿਦ ਰੇਟ। ਤੇ ਜੇ ਕਿਸੇ ਨੇ ਭਾਜੀ ਕੋਰੀਅਰ ਕਰਾਉਣਾ ਹੋਵੇ, ਉਹਦਾ ਕੋਈ ਮਤਲਬ?
ਉਹਦੀ ਪੰਜਾਬ ਪੰਜਾਬ ਦੀ ਫ੍ਰੀ ਸ਼ਿਪਿੰਗ ਕਰਦੇ ਆ ਜੀ।
ਅੱਛਾ, ਪੰਜਾਬ ਦੀ ਫ੍ਰੀ ਸ਼ਿਪਿੰਗ।
ਪੰਜਾਬ ਤੋਂ ਪੰਜਾਬ ਤੋਂ ਬਾਹਰ।
ਕਿਸੇ ਨੇ ਲੁਧਿਆਣੇ, ਜਲੰਧਰ ਜਾਂ ਬਾਰਡਰ ਬੈਲਟ ਇੱਧਰ ਭਿੱਖੀਵਿੰਡ, ਖੇਮਕਰਨ, ਖਾਲੜਾ, ਤਰਨਤਾਰਨ, ਅਜਨਾਲਾ ਇੱਧਰ ਪੈ ਜਾਂਦਾ ਵਾ, ਠੀਕ ਆ, ਡੇਰਾ ਬਾਬਾ ਨਾਨਕ,
ਹਾਂਜੀ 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 ਬਿਲਕੁਲ ਜੀ, ਬਿਲਕੁਲ। ਪੰਜਾਬ ਪੰਜਾਬ ਦੀ ਅਸੀਂ ਫ੍ਰੀ ਸ਼ਿਪਿੰਗ ਕਰਾਂਗੇ, ਪੰਜਾਬ ਤੋਂ ਬਾਹਰ ਪੈਂਹਠ ਰੁਪਏ ਚਾਰਜਿਸ ਲੱਗਦੇ ਜੀ।
ਗੁਰਦਾਸਪੁਰ, ਪਠਾਨਕੋਟ, ਇੱਥੇ ਫ੍ਰੀ ਚਾਰਜਿਸ ਆ, ਕੋਈ ਚਾਰਜਿਸ ਨਹੀਂ ਆ।
ਹਾਂਜੀ, ਕੋਈ ਚਾਰਜ।
ਤੇ ਜੇ ਇਹ ਤੋਂ ਬਾਹਰ ਸਟੇਟ ਕਿਤੇ ਵੀ ਜਾਣਾ ਵਾ ਤੇ ਉਹਦੀ ਕਿੰਨੇ ਚਾਰ?
ਹਾਂਜੀ ਹਾਂਜੀ ਉਹਦੇ ਪੈਂਹਠ ਰੁਪਏ ਚਾਰਜਿਸ ਲੱਗਦੇ ਜੀ।
ਪੈਂਹਠ ਪੈਂਹਠ ਰੁਪਏ ਚਾਰਜਿਸ ਬਸ ਓਨਲੀ।
ਹਾਂਜੀ,
ਭਾਈ ਇਹ ਤੇ ਮਤਲਬ ਕਿ ਜੇ ਤੁਸੀਂ ਆ ਸ਼ੂਜ਼ ਕਿੰਨੇ ਦਾ ਦੱਸਿਆ ਜਵਾਬ ਵਾਲਾ?
ਸੋਲਾਂ ਸੌ ਪੰਜਾਹ ਦਾ।
ਸੋਲਾਂ ਸੌ ਪੰਜਾਹ ਰੁਪਏ ਦਾ ਸ਼ੂਜ਼ ਆ ਲਿਆ ਵਾ, ਠੀਕ ਆ, ਤੇ ਚਾਰਜਿਸ ਪਾ ਕੇ ਆਪਾਂ ਨੂੰ ਸਾਢੇ ਸੋਲਾਂ ਸੌ ਪੈ ਗਿਆ, ਠੀਕ ਆ, ਤੇ ਕੋਈ ਜ਼ਿਆਦਾ ਨਹੀਂ ਗੇ।
ਬਿਲਕੁਲ ਬਿਲਕੁਲ ਜੀ।
ਲੋ ਜੀ, ਜਿਹੜੇ ਬੂਟਾਂ ਵਾਸਤੇ ਤੁਸੀਂ ਤਰਸਦੇ ਹੁੰਦੇ ਸੀ ਵੀ ਆਪਾਂ ਹਣੀ ਭਾਈ ਦੀ ਦੁਕਾਨ ਤੇ ਜਾਣਾ ਵਾ, ਤੇ ਸਮਝ ਲਓ ਵੀ ਇਹ ਹਣੀ ਭਾਈ ਦੀ ਹੀ ਸ਼ੌਪ ਆ।
ਇਹ ਆਰਟੀਕਲ ਪੰਜ ਪੰਜ ਹਜ਼ਾਰ ਦਾ ਆਰਟੀਕਲ ਵੇਚਦੇ ਨੇ, ਇਹ ਵੀ ਤੁਹਾਨੂੰ ਮੈਂ ਸੋਲਾਂ ਸੌ ਪੰਜਾਹ ਦੇ ਦਾਂਗਾ ਜੀ।
ਲਓ ਜੀ, ਇਹ ਮਾਡਲ ਵੇਖੋ, ਇਹ ਵਾਲਾ ਸੋਲਾਂ ਸੌ ਪੰਜਾਹ ਦੇ ਵਿੱਚ ਇਹ ਵੀ ਆਰਟੀਕਲ। ਲਓ ਜੀ, ਇਹਦੀ ਲੁੱਕ ਵੇਖੋ, ਕਿਆ ਬਾਤ ਆ।
ਨਿਊ ਬੈਲੈਂਸ ਦਾ ਆਰਟੀਕਲ
ਲਓ ਜੀ, ਜਿਹੜਾ ਲੋਕੀ ਭਾਲਦੇ ਹੁੰਦੇ ਆ ਚੀਜ਼ਾਂ, ਉਹ ਆਰਟੀਕਲ, ਉਹ ਬ੍ਰਾਂਡ, ਉਹ ਚੀਜ਼ਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਵਾ। ਤੇ ਤੁਸੀਂ ਆਓ, ਤੁਹਾਨੂੰ ਐਡਰੈਸ ਪੂਰਾ ਦੱਸਾਂਗੇ। ਇਹਦੇ ਵਿੱਚ ਭਾਈ ਕੋਈ ਝੂਠ ਨਾ ਗੱਲ ਨਿਕਲੇ ਮੁੜ ਕੇ, ਇਹ ਨਾ ਹੋਵੇ ਕੋਈ ਕਸਟਮਰ ਆਵੇ ਤੇ ਤੁਸੀਂ ਗੱਲ ਹੋਰ ਕਰ ਦੋ।
ਮੈਂ ਕਿਹਾ ਜੀ ਪ੍ਰੋਪਰ ਪ੍ਰਾਈਜ਼ ਭਾਜੀ ਵੀਡੀਓ 'ਤੇ ਵੀ ਇਹੋ ਹੀ ਪਾਉਂਦੇ ਹਾਂ ਆਪਾਂ, ਤੁਸੀਂ ਆਏ ਹੋ ਤੁਹਾਡੇ ਮਾਣ ਸਦਕਾ ਵੀ ਆਪਾਂ ਇਹੀ ਪ੍ਰਾਈਜ਼ ਦੇ ਰਹੇ ਹਾਂ।
ਅੱਛਾ ਜੀ, ਹੁਣ ਵੀਡੀਓ ਦੇ ਵਿੱਚ ਹੁਣ ਮੈਂ ਤੁਹਾਨੂੰ ਇਹਦਾ ਪ੍ਰਾਈਸ ਪੁੱਛਦਾ ਵਾਂ, ਇਹਦਾ ਕੀ ਪ੍ਰਾਈਸ ਆ?
ਇਹਦਾ ਸਿਰਫ ਔਰ ਸਿਰਫ ਤੇਰਾਂ ਸੌ ਰੁਪਏ ਭਾਜੀ,
ਤੇਰਾਂ ਸੌ ਰੁਪਿਆ। ਤੇ ਜੇ ਆਪਾਂ ਕੋਰੀਅਰ ਕਰਾਉਣਾ ਹੋਵੇ ਪੰਜਾਬ ਤੋਂ ਬਾਹਰ?
ਫ੍ਰੀ ਸ਼ਿਪਿੰਗ। ਪੰਜਾਬ ਤੋਂ ਬਾਹਰ ਪੈਂਹਠ ਰੁਪਏ ਲੱਗਣਗੇ, ਪੰਜਾਬ ਪੰਜਾਬ 'ਚ ਫ੍ਰੀ ਸ਼ਿਪਿੰਗ ਕਰ ਦਾਂਗੇ ਜੀ।
ਫ੍ਰੀ, ਪੈਂਹਠ ਰੁਪਏ ਲੱਗਣਗੇ। ਪੰਜਾਬ 'ਚ ਫ੍ਰੀ ਸ਼ਿਪਿੰਗ।
ਵੀਡੀਓ ਨੂੰ ਸ਼ੇਅਰ ਕੀਤਾ ਹੋਵੇ, ਵੀਡੀਓ ਨੂੰ ਸ਼ੇਅਰ ਕੀਤਾ ਹੋਵੇ, ਫੋਲੋ ਕੀਤਾ ਹੋਵੇ, ਹਾਂ ਫੋਲੋ ਕੀਤਾ ਹੋਵੇ,
ਉੱਦਾਂ ਹਾਂ, ਪੰਜ ਜਾਣਿਆਂ ਨੂੰ ਫੋਲੋ ਕੀਤਾ ਹੋਵੇ ਫੇਸਬੁੱਕ ਤੇ ਜਾ ਕੇ ਤੇ ਆਪਣਾ YouTube ਤੇ ਜਾ ਕੇ ਸਬਸਕ੍ਰਾਈਬ ਕੀਤਾ ਹੋਵੇ ਨਾਲ, ਠੀਕ ਆ, ਤੇ ਇਹ ਤੁਹਾਨੂੰ ਫਿਰ ਜਿਹੜੀ ਆ ਜ਼ਰੂਰ ਤੁਹਾਡਾ ਮਾਨ ਤਾਨ ਹੋਰ ਕਰਨਗੇ।
ਹੋਰ ਕਰ ਦਾਂਗੇ।
ਠੀਕ ਹੈ ਜੀ, ਆਹ ਵੇਖ ਲਓ ਜੀ, ਇਹ ਸਵਾਬੀ ਬਣ ਗਿਆ ਵਾ। ਤੇ ਆਹ ਤੁਹਾਨੂੰ ਮਾਡਲ ਵਿਖਾਉਂਦੇ ਆ। ਇੱਕ ਆਹ ਮਾਡਲ ਵੇਖੋ ਜੀ, ਆਹ ਮਾਡਲ ਕਿੱਡਾ ਪਿਆਰਾ ਮਾਡਲ ਆ, ਕਲਰ ਵੇਖੋ ਕਿੱਡਾ ਬ੍ਰਾਈਟਨੈਸ ਆ।
ਨਾਈਟ੍ਰੋ ਕਾਰਬਨ ਪਲੇਟ ਵਾਲਾ ਮਾਡਲ ਹੁੰਦਾ।
ਅੱਛਾ ਜੀ, ਲਓ ਜੀ ਵੇਖੋ, ਕੀ ਪ੍ਰਾਈਸ ਭਾਈ ਇਹਦਾ?
ਇਹ ਸਿਰਫ ਤਾਂ ਆਪਾਂ ਤੁਹਾਨੂੰ ਦੇ ਦੇਣਾ ਬਾਈ ਸੌ ਰੁਪਏ ਦਾ।
ਸਿਰਫ ਬਾਈ ਸੌ ਦੇ ਵਿੱਚ। ਇਹਨੂੰ ਕਹਿਓ ਨਾ।
ਚੌਵੀ ਹਜ਼ਾਰ ਚੌਵੀ ਹਜ਼ਾਰ ਦਾ ਮਾਡਲ ਹੈ ਜੀ। ਪ੍ਰੋਪਰ ਪ੍ਰੋਪਰ ਬ੍ਰਾਂਡਿੰਗ ਚੈੱਕ ਕਰ ਸਕਦੇ ਹੋ ਥੱਲੇ,
ਅੱਛਾ ਜੀ, ਆ ਲਓ ਜੀ, ਬ੍ਰਾਂਡਿੰਗ ਚੈੱਕ ਕਰ ਲਓ।
ਵਿੱਚ ਕਾਰਬਨ ਪਲੇਟ ਪਈ ਹੁੰਦੀ ਆ, ਨਾਈਟ੍ਰੋ ਮਾਡਲ ਹੈ। ਠੀਕ ਹੈ ਜੀ, ਸਿਰਫ ਚੌਵੀ ਚੌਵੀ ਹਜ਼ਾਰ ਰੁਪਏ ਦਾ।
ਉਦਾਂ ਇਹਦਾ ਕੀ ਰੇਟ ਆ? ਚੌਵੀ ਚੌਵੀ ਹਜ਼ਾਰ ਰੁਪਏ ਦਾ, ਤੇ ਤੁਸੀਂ ਇਹ ਦੇ ਰਹੇ ਜੋ ਚੌਵੀ ਸੌ ਦੇ ਵਿੱਚ।
ਹਾਂਜੀ ਹਾਂਜੀ, ਸਿਰਫ ਚੌਵੀ ਸੌ। ਹਾਂਜੀ,
ਆ ਭਾਈ ਵੀਡੀਓ ਵੇਖ ਕੇ ਤੇ ਤੁਸੀਂ ਕਵਰ ਬਾਠ ਦੀ ਵੀਡੀਓ ਵੇਖ ਕੇ ਜੇ ਤੁਸੀਂ ਇੱਥੇ ਜਾਓਗੇ ਤੇ ਤੁਹਾਡਾ ਜ਼ਰੂਰ ਮਾਨ ਤਾਨ ਕੀਤਾ ਜਾਏਗਾ ਜੀ, ਜ਼ਰੂਰ ਇੱਥੇ। ਲਓ ਜੀ, ਆਹ ਮਾਡਲ ਵੇਖੋ, ਕਿਆ ਬਾਤ ਆ। ਲੁੱਕ ਵੇਖੋ ਜੀ ਇਹਦੀ ਪਹਿਲਾਂ, ਆ ਥੱਲਿਓਂ ਸੋਲ ਵੇਖੋ ਇਹਦਾ।
ਗੁੱਡੀਅਰ ਦਾ ਟਾਇਰਾਂ ਦਾ ਸੋਲ ਲੱਗਾ ਆ।
ਇਹ ਲਓ ਜੀ, ਇਹ ਤੇ ਐਂ ਵਾ ਜਿੱਦਾਂ ਮਤਲਬ ਅੱਜ ਕੱਲ੍ਹ ਥਾਰ ਨੂੰ ਟਾਇਰ ਨਹੀਂ ਹੁੰਦੇ ਗੁੱਟੀਆਂ ਵਾਲੇ ਟਾਇਰ, ਉਦਾਂ ਦਾ ਸੋਲ ਲੱਗਾ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜਾਣੀ ਕਿ ਇਹ ਨਾ ਇਹ ਪਾਏ ਨਾ ਬੰਦਾ ਸਲਿੱਪ ਨਹੀਂ ਹੋ ਸਕਦਾ।
ਸਲਿੱਪ ਨਹੀਂ ਕਰ ਸਕਦਾ, ਬਹੁਤ ਸੋਹਣਾ ਕੰਫਰਟ ਮਿਲੂਗਾ ਔਰ ਇਹ ਸਾਲੋਂ ਸਾਲ ਚੱਲਣ ਵਾਲਾ।
ਹੂੰ ਤੇ ਨੰਬਰ ਭਾਈ ਇਹਦੇ ਵਿੱਚ ਮਿਲ ਜਾਣਗੇ ਸਾਰੇ ਆਪਾਂ ਨੂੰ ਅੱਠ ਦਸ?
ਸਾਰੇ ਛੇ ਤੋਂ ਲੈ ਕੇ ਦਸ ਤੱਕ ਨੰਬਰ ਮਿਲ ਜਾਊਗਾ, ਗਿਆਰਾਂ ਵੀ ਪ੍ਰੋਵਾਈਡ ਕਰ ਦਾਂਗੇ ਆਪਾਂ।
ਅੱਛਾ,
ਤੁਸੀਂ ਆਰਡਰ ਕਰੋ, ਨੰਬਰ ਤੁਹਾਨੂੰ ਆਪਾਂ ਡਿਸਪਲੇ ਕਰ ਦਾਂਗੇ।
ਆ ਥਾ ਉਹ ਥੰਬਨੇਲ ਤੇ ਲੱਗ ਜਾਏਗਾ ਜੀ ਤੁਹਾਡਾ, ਪ੍ਰੋਪਰ ਸਾਰਾ ਹੋਏਗਾ। ਬਾਕੀ ਆ ਵੇਖ ਲਓ ਜੀ, ਆਹ ਤੇ ਮੈਨੂੰ ਸੋਲ ਬਹੁਤ ਪਿਆਰਾ ਲੱਗਾ ਜੀ। ਆਹ ਸੋਲ ਇੱਕ ਉਹ ਐ ਕਰਕੇ ਵੇਂਦੇ ਹੁੰਦੇ ਆ ਸੋਲ, ਉਹ ਵਿਖਾਇਓ ਜਰਾ, ਆਂਦੇ ਵੀ ਨਰਮ ਸੋਲ। ਲਓ ਜੀ, ਆਹ ਵੇਖ ਲਓ, ਲਚਕ ਵੇਖ ਲਓ ਸੋਲ ਦੇ ਵਿੱਚ। ਲਓ ਜੀ, ਉਦਾਂ ਹੀ ਪ੍ਰੋਪਰ ਦੀ ਪ੍ਰੋਪਰ ਉਦਾਂ ਹੀ ਆ।
ਪ੍ਰੋਪਰ ਕੋਈ ਪ੍ਰੋਪਰ ਡਿਟੇਲਿੰਗ ਆਊਗੀ। ਸਾਈਡ ਤੇ ਵੀ ਗੁੱਡਈਅਰ ਲਿਖਿਆ, ਮੈਕਸ ਪ੍ਰੋਟੈਕਟ ਮਾਡਲ ਦਾ ਨਾਂ ਆ, ਬ੍ਰਾਂਡ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ ਔਰ ਹੰਡਰਡ hundred percent genuine article.
ਹਾਂਜੀ ਬਿਲਕੁਲ ਜੀ, ਆਹ ਬ੍ਰਾਂਡ ਦਾ ਵੇਖ ਲਓ ਸਾਰਾ Genuine article ਆ। ਠੀਕ ਹੈ ਜੀ। ਤੇ ਇੱਧਰ ਆਹ ਵਾਲੇ ਜਿਹੜੇ ਸ਼ੂਜ਼ ਹੈਗੇ ਆ ਇੱਧਰ ਇਹਨਾਂ ਦਾ?
ਇਹ ਜਿਵੇਂ ਮੰਨ ਲਓ ਜੀ ਆਹ ਤੁਹਾਨੂੰ ਆਹ ਕੋਚ ਦੇ ਮਿਲ ਜਾਣਗੇ, ਇਹ ਇਹ ਤੁਹਾਨੂੰ ਹਜ਼ਾਰ ਰੁਪਏ ਦੀ ਰੇਂਜ ਦੇ ਦਾਂਗੇ ਆਪਾਂ।
ਅੱਛਾ ਅੱਛਾ ਜੀ,
ਕੋਲ ਹਾਨ ਦੇ ਓਰੀਜਨਲ ਆਰਟੀਕਲ ਹੈਗੇ ਜੀ।
ਇਹ ਜਿਹੜੇ ਮਤਲਬ ਕੋਟ ਪੈਂਟ ਨਾਲ ਪਾਏ ਹੁੰਦੇ ਆ ਜਿੱਦਾਂ।
ਹਾਂਜੀ, ਕੋਲ ਹਾਨ ਦਾ ਓਰੀਜਨਲ ਹੈਂਡ ਕਰਾਫਟਡ ਆਰਟੀਕਲ ਹੈ, ਵੁੱਡ ਸੋਲ ਦੇ ਵਿੱਚ ਪ੍ਰੋਪਰ।
ਅੱਛਾ ਜੀ, ਅੱਛਾ ਜੀ,
ਇਹ ਤੈਨੂੰ ਆਪਾਂ ਸੋਲਾਂ ਸੌ ਪੰਜਾਹ ਦੀ ਰੇਂਜ 'ਚ ਦੇ ਦਾਂਗੇ ਓਰੀਜਨਲ ਆਰਟੀਕਲ ਸੋਲਾਂ ਸੌ ਪੰਜਾਹ।
ਸੋਲਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ। ਠੀਕ ਹੈ, ਠੀਕ ਆ। ਇਹ ਜੀ ਜਿਨ੍ਹਾਂ ਨੇ ਪੈਂਟ ਕੋਟ ਦੇ ਨਾਲ ਥੋੜਾ ਪਾਉਣਾ ਹੋਵੇ ਉਹਨਾਂ ਵਾਸਤੇ ਬੈਟਰ ਹੈਗਾ ਵਾ।
ਆਹ ਦੇਖੋ ਜੀ, ਆ ਪੰਜਾਬੀ ਆਪਣੀ ਪਾਕਿਸਤਾਨੀ ਜੁੱਤੀ ਕਹਿੰਦੇ ਇਹਨੂੰ, ਪਿਓਰ ਲੈਦਰ, ਖੁੱਸਾ ਕਹਿੰਦੇ ਆ, ਖੁੱਸਾ ਕਹਿੰਦੇ ਆ ਇਹਨੂੰ।
ਤੇ ਜਿਹਨੂੰ ਖੁੱਸਾ ਕਹਿੰਦੇ ਆ, ਖੁੱਸਾ ਟੈਪ ਪੰਜਾਬ ਦਾ, ਪਾਕਿਸਤਾਨ ਦਾ।
ਐ ਨਿਚੋੜ ਕੇ ਫਿਰ ਪਾ ਲਓ,
ਕਿਆ ਬਾਤ ਆ। ਨਿਚੋੜੇ ਇੱਕ ਵਾਰੀ ਫੇਰ ਜੀ। ਲਓ ਜੀ, ਆ ਨਿਚੋੜ ਲਓ ਤੇ ਫਿਰ ਉਦਾਂ ਦੀ ਉਦਾਂ ਹੀ ਆ, ਵੇਖ ਲਓ,
ਫਿਰ ਪਾ ਲਓ। ਪ੍ਰੋਪਰ ਲੈਦਰ ਅੰਦਰ, ਪ੍ਰੋਪਰ ਮੈਮਰੀ ਫੋਮ ਕੁਸ਼ਨਿੰਗ। ਇਹੋ ਹੀ ਸੋਲਾਂ ਸੋਲਾਂ ਸੌ ਰੁਪਏ ਦਾ, ਚੌਦਾਂ ਸੌ ਰੁਪਏ ਦਾ ਅੰਮ੍ਰਿਤਸਰ ਸ਼ਹਿਰ 'ਚ ਵੇਚਦੇ ਆ, ਆਪਾਂ ਸਿਰਫ ਸਿਰਫ ਸਾਢੇ ਨੌ ਸੌ ਦੇ ਦਾਂਗੇ ਤੁਹਾਨੂੰ।
ਸਿਰਫ ਸਾਢੇ ਨੌ ਸੌ ਦੇ ਵਿੱਚ।
ਸਾਢੇ ਨੌ, ਸਾਢੇ ਨੌ ਸੌ।
ਉਦਾਂ ਪੰਦਰਾਂ, ਸੋਲਾਂ ਸੌ, ਸਤਾਰਾਂ ਸੌ, ਕੋਈ ਦੋ ਹਜ਼ਾਰ ਵੀ ਲਾਈ ਜਾਂਦਾ ਵਾ, ਪਰ ਇਹ ਜਿਹੜਾ ਵਾ ਤੁਸੀਂ ਸਾਢੇ ਨੌ ਸੌ 'ਚ ਦੇ ਦੋਗੇ।
ਲਾਈ ਜਾਂਦਾ, ਲਾਈ ਜਾਂਦਾ। ਸਾਢੇ ਨੌ ਸੌ ਰੁਪਏ। ਹਾਂਜੀ।
ਪਰ ਭਾਈ ਉਹਦੇ ਵਿੱਚ ਗੱਲ ਇਹ ਆ ਕਿ ਹਣੀ ਭਾਈ ਹੁਣਾਂ ਦਾ ਪੇਜ ਜਿਹੜਾ ਉਹ ਫੋਲੋ ਕੀਤਾ ਹੋਵੇ ਤੇ ਮੇਰਾ ਵੀ ਪੇਜ ਫੋਲੋ ਕੀਤਾ ਹੋਵੇ ਤੇ ਚੈਨਲ YouTube ਤੇ Kawar batth PIGEON subscribe ਕੀਤਾ ਹੋਵੇ, ਠੀਕ ਹੈ ਜੀ। ਤੇ ਆਹ ਇਹਨਾਂ ਕੋਲ ਸਾਰੇ ਮਾਡਲ ਲੱਗੇ ਆ, ਅੱਠ ਨੰਬਰ, ਠੀਕ ਹੈ ਜੀ।
ਜਿਹੜਾ ਸ਼ੂ ਕਿਤੇ ਨਹੀਂ ਮਿਲੂਗਾ, ਉਹ ਸਾਡੇ ਕੋਲ ਮਿਲੂਗਾ ਤੁਹਾਨੂੰ। ਆਪਾਂ ਤੁਹਾਨੂੰ ਪ੍ਰੋਵਾਈਡ ਵੀ ਕਰਾ ਕੇ ਦੇਵਾਂਗੇ, ਜਿਹੜਾ ਮਰਜ਼ੀ ਬ੍ਰਾਂਡ, ਜਿਹੜਾ ਮਰਜ਼ੀ ਪ੍ਰੀਮੀਅਮ ਆਰਟੀਕਲ
ਜੇ ਤੁਹਾਨੂੰ ਕੋਈ ਕਾਪੀ ਭੇਜਦਾ WhatsApp ਤੇ ਕਿ ਭਾਈ ਇਹ ਚੀਜ਼ ਆਪਾਂ ਨੂੰ ਚਾਹੀਦੀ ਆ,
ਮੈਂ ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਕੇ ਦੇਵਾਂਗੇ ਔਰ ਸਭ ਤੋਂ ਵੱਡੀ ਗੱਲ, ਜੈਨੂਅਨ ਰੇਟ 'ਚ ਕਰਾ ਕੇ ਦੇਵਾਂਗੇ।
ਜੈਨੂਅਨ ਰੇਟ ਦੇ ਵਿੱਚ ਕਰਾ ਕੇ ਦਾਂਗੇ, ਵੀ ਕੋਈ ਝੂਠ ਨਾ ਨਿਕਲੇ ਗੱਲ, ਠੀਕ ਹੈ।
ਜਿਹੜੇ ਕਿ ਜਿਹੜੇ ਕਿ ਲੋਕ ਬਲੈਕਮੇਲ ਕਰਦੇ ਆ ਕਿ ਹਾਂ ਜੀ ਪੰਜ ਹਜ਼ਾਰ ਦਾ ਜੀ, ਅੱਠ ਹਜ਼ਾਰ ਦਾ ਜੀ, ਨੌ ਹਜ਼ਾਰ ਦਾ ਜੀ, ਉਹ ਮੈਂ ਤੁਹਾਨੂੰ ਸਿਰਫ ਔਰ ਸਿਰਫ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਔਰ ਵਧੀਆ ਕੁਆਲਿਟੀ।
ਹਾਂਜੀ, ਕਿਉਂਕਿ ਬਾਬੇ ਦੀ ਕਿਰਪਾ ਦੇ ਨਾਲ ਬੜੇ ਵਧੀਆ ਸਬਸਕ੍ਰਾਈਬਰ ਆ ਮੇਰੇ, ਤੇ ਮੈਂ ਸਾਰੇ ਸਬਸਕ੍ਰਾਈਬਰਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਸ਼ੂਜ਼ ਲੈਣ ਵਾਸਤੇ ਖਾਲਸਾ ਕਾਲਜ ਜਾਂਦੇ ਜੋ ਤੇ ਇੱਕ ਵਾਰੀ ਤੁਸੀਂ ਹਣੀ ਭਾਈ ਦੀ ਸ਼ਾਪ ਤੇ ਵੀ ਆਓ। ਉਹਨਾਂ ਨੇ ਨਵੀਂ ਸ਼ਾਪ ਜਿਹੜੀ ਓਪਨ ਅੰਮ੍ਰਿਤਸਰ ਕੀਤੀ ਹੋਈ ਆ। ਆ ਵੇਖੋ ਪੈਕਿੰਗ, ਠੀਕ ਹੈ ਜੀ।
ਸਮਾਈਲੀ ਮਾਡਲ ਜੀ।
ਤੇ ਉੱਥੇ ਜਾਂਦੇ ਜੀ ਉਹ ਸਪੈਸ਼ਲ ਲੈਣ, ਤੇ ਇੱਕ ਵਾਰੀ ਇੱਥੇ ਜ਼ਰੂਰ ਆਓ ਜੀ ਹਣੀ ਭਾਈ ਦੀ ਸ਼ਾਪ ਦੇ ਉੱਤੇ। ਤੇ ਵੀਰ ਜੀ ਆਪਣਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਤਨਵੀਰ ਸਿੰਘ ਹੈ ਜੀ।
ਤਨਵੀਰ ਸਿੰਘ।
ਸੇਠੀ ਐਂਡ ਜੋਰਾ ਸ਼ੂਜ਼ ਅੰਮ੍ਰਿਤਸਰ ਆਪਣਾ ਐਡਰੈਸ ਹੈ, ਬੱਸ ਸਟੈਂਡ ਦੇ।
ਐਡਰੈਸ ਆਪਾਂ ਬਾਹਰੋਂ ਵੀ ਵਿਖਾ ਦਿੰਦੇ ਹਾਂ ਲੋਕਲ ਤੁਹਾਨੂੰ ਸਾਰੀ ਜੀ। ਆ ਵੇਖੋ, ਇਹ ਆ ਆਪਾਂ ਬਾਹਰੋਂ ਅੰਦਰੋਂ ਐਂਟਰੀ ਜਿਹੜੀ ਲੈਨੇ ਆ, ਠੀਕ ਆ। ਆ ਹੈਗਾ ਜੀ ਬੱਸ ਅੱਡਾ, ਇੱਧਰ ਦੀ ਬੱਸਾਂ ਬਾਹਰ ਆਉਂਦੀਆਂ ਵਾ ਜਿਹੜੀਆਂ ਬਟਾਲੇ ਨੂੰ ਜਾਂਦੀਆਂ, ਮੋਗੇ ਨੂੰ ਜਾਂਦੀਆਂ, ਠੀਕ ਆ। ਸਾਰੀਆਂ ਬੱਸਾਂ ਐਂਦੀ ਬਾਹਰ ਆਉਂਦੀਆਂ। ਜਦੋਂ ਐਂਦੀ ਬਾਹਰ ਆਉਂਦੀਆਂ ਵਾ ਤੇ ਨਾਲ ਹੀ ਆ ਸਾਹਮਣੇ ਲੱਗਾ ਜੀ, ਆ ਵੇਖ ਲਓ ਫੋਟੋ ਲੱਗੀ ਸੇਠੀ ਭਾਈ ਦੀ, ਠੀਕ ਹੈ ਜੀ। ਇਹ ਆ ਕਲੋਜ਼ ਵੇਖ ਲਓ, ਸੇਠੀ ਸ਼ੂਜ਼ ਅੰਮ੍ਰਿਤਸਰ। ਇਹ ਜੀ ਡੀਲਰ ਹੈਗੇ ਆ, ਡੀਲਰਸ਼ਿਪ ਹੈਗੇ ਆ, ਡੀਲਰਸ਼ਿਪ ਦੀ ਇਹਨਾਂ ਕੋਲ ਡੀਲਰਸ਼ਿਪ ਹੈਗੇ ਆ ਤੇ ਇਹ ਕਿਤੇ ਵੀ ਨਹੀਂ ਜਾ ਸਕਦੇ, ਇਹਨਾਂ ਨੂੰ ਇੱਥੇ ਰਹਿਣਾ ਹੀ ਪੈਣਾ। ਆ ਵੇਖ ਲਓ ਜੀ, ਮੇਨ ਡੀਲਰ ਹੈਗੇ ਅੰਮ੍ਰਿਤਸਰ ਦੇ ਵਿੱਚ ਇਹ। ਤੇ ਆਹ ਐਡਰੈਸ ਨਾਲ ਇਹਨਾਂ ਸਾਰਾ ਮੈਂਸ਼ਨ ਕੀਤਾ ਹੋਇਆ ਵਾ, ਠੀਕ ਆ। ਐਡਰੈਸ ਕੋਟ ਆਤਮਾ ਰਾਮ ਸਿੰਘ ਰੋਡ, ਠੀਕ ਹੈ ਜੀ, ਬੈਕ ਸਾਈਡ ਬੱਸ ਸਟੈਂਡ ਅੰਮ੍ਰਿਤਸਰ। ਤੇ ਆ ਨਾਲ ਉਹਨਾਂ ਨੇ ਆਪਣੀ ਜਿਹੜੀ ਆ ਇੰਸਟਾਗ੍ਰਾਮ I D ਉਹ ਵੀ ਸ਼ੇਅਰ ਕੀਤੀ ਹੋਈ ਆ, ਠੀਕ ਹੈ ਜੀ। ਉਹ ਫੋਨ ਨੰਬਰ ਸ਼ੇਅਰ ਕੀਤਾ ਆ ਉੱਤੇ, ਆਹ ਹਣੀ ਭਾਈ ਦੀ ਫੋਟੋ ਲੱਗੀ ਹੋਈ ਆ, ਠੀਕ ਆ। ਆਹ ਸ਼ੂਜ਼ ਦੀ ਫੋਟੋ ਲੱਗੀ ਹੋਈ ਆ। ਤੇ ਆਹ ਆਪਾਂ ਅੰਦਰ ਐਂਟਰੀ ਕਰਨ ਲੱਗੇ ਹੋਏ ਆ। ਜਿਹੜੀਆਂ ਗੱਲਾਂ ਭਾਈ ਆਪਾਂ ਕੀਤੀਆਂ ਸਾਰੀਆਂ ਜੈਨੂਅਨ ਹੀ ਹੋਣ, ਠੀਕ ਹੈ ਜੀ।
ਬਿਲਕੁਲ ਜੈਨੂਅਨ ਜੀ, ਬਿਲਕੁਲ ਜੈਨੂਅਨ।
ਤੇ ਜ਼ਰੂਰ ਸਾਨੂੰ ਉਮੀਦ ਆ ਕਿ
ਔਰ ਸਭ ਸਭ ਤੋਂ ਵਧੀਆ ਰੇਟ ਦੇਵਾਂਗੇ,
ਵਧੀਆ ਰੇਟ ਤੇ ਵਧੀਆ ਗਾਹਕ ਨੂੰ ਡੀਲਿੰਗ।
ਵਧੀਆ ਕੁਆਲਿਟੀ ਤੇ ਵਧੀਆ ਡੀਲਿੰਗ ਤੁਹਾਨੂੰ ਮਿਲੇਗੀ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਸੇਠੀ ਭਾਈ ਨੂੰ ਪਿਆਰ ਕਰਦੇ ਆ, ਠੀਕ ਆ, ਕਿਉਂਕਿ ਉਹ ਇੱਕ ਬਹੁਤ ਜ਼ਿਆਦਾ ਇਮਾਨਦਾਰੀ ਵਾਲੇ ਕੰਮ ਵੀ ਕਰਦੇ ਆ, ਠੀਕ ਹੈ ਜੀ। ਉਹ ਜਿਹੜੇ ਚਾਹਵਾਨ ਹੈਗੇ ਆ ਸੇਠੀ ਭਾਈ ਇਹਨਾਂ ਦੇ ਫੋਲੋਅਰ ਸਬਸਕ੍ਰਾਈਬਰ ਜਿਹੜੇ ਹੈਗੇ ਆ, ਤੇ ਉਹ ਕਈ ਵਿਚਾਰੇ ਰਹਿ ਜਾਂਦੇ ਵੀ ਉੱਥੋਂ ਸ਼ੂਜ਼ ਮੰਗਵਾਉਣਾ, ਪਤਾ ਨਹੀਂ ਕਿੱਦਾਂ ਆਉਣਾ ਵਾ, ਕਿੱਦਾਂ ਨਹੀਂ ਆਉਣਾ, ਪਰ ਉਹਨਾਂ ਵਾਸਤੇ ਓਪਰਚੁਨਿਟੀ ਹੈਗੀ ਆ ਵੀ ਉਹਨਾਂ ਦੀ ਦੁਕਾਨ ਦਾ ਜਿਹੜੀ ਡੀਲਰਸ਼ਿਪ ਉਹ ਭਾਈ ਉਹਨਾਂ ਕੋਲ ਹੈਗੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰੀ ਇਹਨਾਂ ਦਾ ਨਾਂ ਆਪਾਂ ਲੈ ਲੈਂਦੇ ਹਾਂ ਫੇਰ ਵਿੱਚ, ਜਿਹੜੀ ਤੁਹਾਡੇ ਕੋਲ ਪ੍ਰੋਪਰ ਡੀਲਰਸ਼ਿਪ ਹੈ ਨਾ,
ਪ੍ਰੋਪਰ ਡੀਲਰਸ਼ਿਪ ਹੈ, ਫਰੈਂਚਾਈਜ਼ ਹੈ ਜੀ।
ਫਰੈਂਚਾਈਜ਼ੀ ਤੁਹਾਡੇ ਕੋਲ ਜਾਂ ਹੋਰ ਕੋਈ ਬ੍ਰਾਂਚ ਨਹੀਂ ਅੰਮ੍ਰਿਤਸਰ 'ਚ?
ਹਾਂਜੀ ਹਾਂਜੀ ਫਰੈਂਚਾਈਜ਼ ਅੰਮ੍ਰਿਤਸਰ 'ਚ ਨਾ ਖੁੱਲ੍ਹੇਗੀ ਜੀ, ਸਿਰਫ ਔਰ ਸਿਰਫ ਇੱਕੋ ਬ੍ਰਾਂਚ ਹੈ।
ਇੱਕੋ ਬ੍ਰਾਂਚ ਆ, ਉਹ ਤੁਹਾਡੀ ਆ।
ਹਾਂਜੀ ਹਾਂਜੀ
ਹਾਂਜੀ, ਲਓ ਜੀ, ਆ ਤੁਹਾਨੂੰ ਸਾਰਾ ਵਿਖਾਤਾ ਜੋ, ਆ ਵੇਖ ਲਓ, ਠੀਕ ਆ। ਤੇ ਆਉਣਾ ਕਿੱਥੇ ਆ ਉਹ ਵੀ ਤੁਹਾਨੂੰ ਆਪਾਂ ਸਾਰਾ ਵਿਖਾ ਦਿੱਤਾ ਹੋਇਆ ਵਾ। ਆ ਵੇਖ ਲਓ ਭਾਜੀ, ਸਾਰਾ ਫਰੈਸ਼ ਮਾਲ ਲੱਗਾ ਹੋਇਆ ਵਾ, ਠੀਕ ਹੈ ਜੀ। ਤੇ ਜੇ ਕੋਈ ਸਾਡਾ ਆ ਕੇ ਕਵੇ ਵੀ Kawar batth PIGEONS ਦੀ ਵੀਡੀਓ ਵੇਖ ਕੇ ਅਸੀਂ ਆਏ ਆ,
ਜ਼ਰੂਰ ਅਸੀਂ ਡਿਸਕਾਊਂਟ ਦੇਵਾਂਗੇ ਜੀ, ਜ਼ਰੂਰ, ਹੰਡਰਡ ਪਰਸੈਂਟ।
ਦੋਗੇ ਡਿਸਕਾਊਂਟ?
ਬਿਲਕੁਲ ਜੀ, ਬਿਲਕੁਲ, ਜ਼ਰੂਰ ਡਿਸਕਾਊਂਟ ਦੇਵਾਂਗੇ ਜੀ।
ਠੀਕ ਹੈ ਜੀ, ਚਾਹੇ ਜਿੰਨਾ ਮਰਜ਼ੀ ਦਿਓ, ਦਿਓ ਜ਼ਰੂਰ, ਠੀਕ ਹੈ ਜੀ।
ਬਿਲਕੁਲ ਦੇਵਾਂਗੇ ਜੀ, ਬਿਲਕੁਲ ਦੇਵਾਂਗੇ ਜੀ।
ਧੰਨਵਾਦ ਵੱਡੇ ਭਾਈ, ਜ਼ਰੂਰ ਮਹਾਰਾਜ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।